ਸਹੁਰਿਆਂ ਦੇ ਘਰ ਤੂੰ ਜਾਂਈੰ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਸਹੁਰਿਆਂ ਦੇ ਘਰ ਤੂੰ ਜਾਂਈੰ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਸਹੁਰਿਆਂ ਦੇ ਘਰ ਤੂੰ ਜਾਂਈੰ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਉੱਥੇ ਤੇਰਾ ਸਹੁਰਾ ਮਿਲੂਗਾ, ਉੱਥੇ ਤੇਰਾ ਸਹੁਰਾ ਮਿਲੂਗਾ, ਜਾ ਕੇ ਪੈਰੀਂ ਹੱਥ ਲਾਈਂ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਸਹੁਰਿਆਂ ਦੇ ਘਰ ਤੂੰ ਜਾਂਈੰ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਸਹੁਰਿਆਂ ਦੇ ਘਰ ਤੂੰ ਜਾਂਈੰ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਉੱਥੇ ਤੇਰੀ ਸੱਸੂ ਮਿਲੂਗੀ, ਉੱਥੇ ਤੇਰੀ ਸੱਸੂ ਮਿਲੂਗੀ, ਉੱਥੇ ਤੇਰੀ ਸੱਸੂ ਮਿਲੂਗੀ, ਪੈਰੀਂ ਉਹਦੇ ਪੈ ਜਾਈਂ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਪੈਰੀਂ ਉਹਦੇ ਪੈ ਜਾਈਂ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਸਹੁਰਿਆਂ ਦੇ ਘਰ ਤੂੰ ਜਾਂਈਂ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਉੱਥੇ ਤੇਰਾ ਸਾਲਾ ਮਿਲੂਗਾ, ਉੱਥੇ ਤੇਰਾ ਸਾਲਾ ਮਿਲੂਗਾ, ਜਾ ਕੇ ਹੱਥ ਮਿਲਾਈਂ। ਉੱਥੇ ਤੇਰਾ ਸਾਲਾ ਮਿਲੂਗਾ, ਜਾ ਕੇ ਹੱਥ ਮਿਲਾਈਂ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਸਹੁਰਿਆਂ ਦੇ ਘਰ ਤੂੰ ਜਾਂਈਂ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਉੱਥੇ ਤੇਰੀ ਸਾਲੀ ਮਿਲੂਗੀ, ਉੱਥੇ ਤੇਰੀ ਸਾਲੀ ਮਿਲੂਗੀ, ਘੁੱਟ ਗਲਵੱਕੜੀ ਪਾਈਂ ਵੇ ਮੁੰਡਿਆ, ਘੁੱਟ ਗਲਵੱਕੜੀ ਪਾਈਂ। ਘੁੱਟ ਗਲਵੱਕੜੀ ਪਾਈਂ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਸਹੁਰਿਆਂ ਦੇ ਘਰ ਤੂੰ ਜਾਂਈਂ ਵੇ ਵੀਰਾ, ਸਹੁਰਿਆਂ ਦੇ ਘਰ ਤੂੰ ਜਾਂਈਂ। ਸਹੁਰਿਆਂ ਦੇ ਘਰ ਤੂੰ ਜਾਂਈਂ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਉੱਥੇ ਤੇਰੀ ਬੰਨੋ ਮਿਲੂਗੀ, ਉੱਥੇ ਤੇਰੀ ਬੰਨੋ ਮਿਲੂਗੀ, ਉੱਥੇ ਤੇਰੀ ਬੰਨੋ ਮਿਲੂਗੀ, ਘਰ ਨੂੰ ਲੈ ਕੇ ਆਈਂ ਵੇ ਵੀਰਾ, ਘਰ ਨੂੰ ਲੈ ਕੇ ਆਈਂ। ਘਰ ਨੂੰ ਲੈ ਕੇ ਆਈਂ ਵੇ ਵੀਰਾ, ਘਰ ਨੂੰ ਲੈ ਕੇ ਆਈਂ। ਸਹੁਰਿਆਂ ਦੇ ਘਰ ਤੂੰ ਜਾਂਈਂ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ। ਸਹੁਰਿਆਂ ਦੇ ਘਰ ਤੂੰ ਜਾਂਈਂ ਵੇ ਮੁੰਡਿਆ, ਸਹੁਰਿਆਂ ਦੇ ਘਰ ਤੂੰ ਜਾਂਈਂ।
ਧੰਨਵਾਦ ਜੀ। ਔਰ ਉਮੀਦ ਕਰਦੀ ਹਾਂ ਮੇਰਾ ਇਹ ਗੀਤ ਤੁਹਾਨੂੰ ਪਸੰਦ ਆਇਆ ਹੋਊਗਾ। ਅਗਰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ ਔਰ ਇਸੇ ਤਰ੍ਹਾਂ ਹੀ ਹੌਸਲਾ ਅਫਜ਼ਾਈ ਕਰਦੇ ਰਹੋ ਤਾਂ ਕਿ ਮੈਂ ਰੋਜ਼ ਕੋਈ ਨਾ ਕੋਈ ਨਵੀਂ ਪੇਸ਼ਕਸ਼ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂ। ਚਲੋ ਜੀ, ਮਿਲਦੇ ਹਾਂ ਜੀ ਕੱਲ੍ਹ ਫੇਰ।